Hello todaypunjabweather, ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਤਿੰਨ ਚਾਰ ਫਰਵਰੀ ਪੰਜਾਬ ਦੇ ਮੌਸਮ ਦੀ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਪੰਜਾਬ ਵਿੱਚ ਆਪਾਂ ਨੂੰ ਬੱਦਲਵਾਈ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਬਣੀ ਹੋਈ ਹੈ। ਜਿਹੜੇ ਜ਼ਿਲ੍ਹੇ ਸਭ ਤੋਂ ਪਹਿਲਾਂ ਸਾਫ਼ ਹੋ ਜਾਣਗੇ ਉਹ ਹੈਗੇ ਨੇ ਪਟਿਆਲਾ, ਨਵਾਂਸ਼ਹਿਰ, ਨੰਗਲ, ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ। ਜਿਹੜੇ ਜ਼ਿਲ੍ਹਿਆਂ ਨੂੰ ਵੱਧ ਟਾਈਮ ਲੱਗੂਗਾ ਉਹ ਹੈਗੇ ਨੇ ਅੰਮ੍ਰਿਤਸਰ, ਫਰੀਦਕੋਟ, ਮੋਗਾ, ਸ਼ਾਹਕੋਟ, ਬਠਿੰਡਾ, ਕਿਉਂਕਿ ਜਿਹੜੀ ਬੱਦਲਵਾਈ ਆ ਪੂਰਬੀ ਜ਼ਿਲ੍ਹਿਆਂ ਤੋਂ ਜਿਹੜੀ ਆ ਆ ਰਹੀ ਹੈ। ਅੱਜ ਪੰਜਾਬ ਦੇ ਕੁਝ ਪਿੰਡਾਂ ਦੇ ਇਲਾ- ਇਲਾਕਿਆਂ ਦੇ ਵਿੱਚ ਜਿਹੜੀ ਆਪਾਂ ਨੂੰ ਧੁੰਦ ਅਤੇ ਹਲਕੀ ਫੁਲਕੀ ਕਿਣਮਿਣ ਜਿਹੜੀ ਆ ਉਹ ਵੀ ਦੇਖਣ ਨੂੰ ਮਿਲੀ ਹੈ। ਜੇ ਗੱਲ ਕਰੀਏ ਟੈਂਪਰੇਚਰ ਦੀ, ਅੱਜ ਜਿਹੜਾ ਟੈਂਪਰੇਚਰ ਆ ਕਿੰਨਾ ਰਹੇਗਾ? ਟੈਂਪਰੇਚਰ ਬਾਈ ਡਿਗਰੀ ਤੋਂ ਲੈ ਕੇ ਦਸ ਡਿਗਰੀ ਤੱਕ ਜਿਹੜਾ ਰਹੇਗਾ। ਆਉਣ ਵਾਲੀ ਦਿਨਾਂ ਦੇ ਵਿੱਚ ਜਿਹੜਾ ਟੈਂਪਰੇਚਰ ਆ ਘਟਦਾ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ ਪੰਜਾਬ ਵਿੱਚ। ਗੱਲ ਕਰੀਏ ਕੱਲ੍ਹ ਦੇ ਮੌਸਮ ਦੀ, ਮੌਸਮ ਦੁਪਹਿਰ ਵੇਲੇ ਜਿਹੜਾ ਸਾਫ਼ ਰਹੇਗਾ, ਸਵੇਰ ਵੇਲੇ ਧੁੰਦ ਅਤੇ ਬੱਦਲਵਾਈ ਜਿਹੜੀ ਆ ਉਹ ਆਪਾਂ ਨੂੰ ਦੇਖਣ ਨੂੰ ਮਿਲੇਗੀ। ਕੱਲ੍ਹ ਦਾ ਜਿਹੜਾ ਟੈਂਪਰੇਚਰ ਆ ਆਪਾਂ ਨੂੰ ਇੱਕੀ ਡਿਗਰੀ ਤੋਂ ਲੈ ਕੇ ਨੌ ਡਿਗਰੀ ਤੱਕ ਜਾਂਦਾ ਹੋਇਆ ਦੇਖਣ ਨੂੰ ਮਿਲ ਰਿਹਾ। ਹਵਾਵਾਂ ਦੀ ਗੱਲ ਕਰੀਏ, ਹਵਾਵਾਂ ਘੱਟ ਹੀ ਰਹਿਣਗੀਆਂ ਕੱਲ੍ਹ, ਅੱਜ ਥੋੜ੍ਹੀ ਗਤੀਮਾਨ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਅਗਲੀ ਵੀਡੀਓ ਵਿੱਚ ਤੁਹਾਨੂੰ ਇੱਕ ਹਫ਼ਤੇ ਦੇ ਮੌਸਮ ਦੀ ਜਾਣਕਾਰੀ ਦਿੱਤੀ ਜਾਵੇਗੀ, ਵੀਡੀਓ ਨੂੰ ਜ਼ਰੂਰ ਦੇਖਿਓ। ਇਹ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।